ਤੇ ਰਸ਼ੀਆ ਦੇ ਉੱਤੇ ਜਿਹੜਾ ਅੱਜ ਉਹਨਾਂ ਨੇ ਥੋੜਾ ਜਿਹਾ ਗੁੱਸਾ ਜਿਹੜਾ ਉਹ ਦਿਖਾਇਆ ਹੈਗਾ ਆ। ਉਹਨਾਂ ਨੇ ਰਸ਼ੀਆ ਦੇ ਉੱਤੇ ਕਹਿੰਦੇ ਸੈਂਕਸ਼ਨਸ ਤੇ ਟੈਰਿਫਸ ਉਹ ਲਾਉਣ ਦੀ ਅ, ਜਿਹੜੀ ਆ ਉਹ ਚੇਤਾਵਨੀ ਆ ਉਹ ਦੇ ਦਿੱਤੀ ਆ। ਕਹਿੰਦੇ ਵੀ ਜਿੰਨੀ ਦੇਰ ਤੱਕ ਜੇਕਰ ਤੁਸੀਂ ਬੇਸਿਕਲੀ ਯੂਕਰੇਨ ਦੇ ਨਾਲ Peace Deal ਨਹੀਂ ਬਣਾਉਂਦੇ ਤਾਂ ਅ, ਤੁਹਾਡੇ ਉੱਤੇ ਜਿਹੜੇ ਸੈਂਕਸ਼ਨਸ ਤੇ ਟੈਰਿਫ ਜਿਹੜੇ ਉਹ ਲਾ ਦਿੱਤੇ ਜਿਹੜੇ ਹੋ ਜਾਣਗੇ। ਕਹਿੰਦੇ ਵੀ ਅ, ਜਿਹੜੇ ਇਸ ਟਾਈਮ ਫੈਕਟ ਆਪਣੇ ਸਾਹਮਣੇ ਆ ਵੀ ਰਸ਼ੀਆ ਇਸ ਟਾਈਮ ਯੂਕਰੇਨ ਨੂੰ ਬੁਰੀ ਤਰ੍ਹਾਂ ਪਾਊਂਡ ਕਰ ਰਿਹਾ ਆ ਬੈਟਲਫੀਲਡ ਦੇ ਉੱਤੇ, ਤੇ ਮੈਂ ਕੰਸੀਡਰ ਕਰ ਰਿਹਾ ਆ ਵੀ ਬੈਂਕਿੰਗ ਸੈਂਕਸ਼ਨਸ ਸੈਂਕਸ਼ਨਸ ਤੇ ਟੈਰਿਫਸ ਰਸ਼ੀਆ ਦੇ ਉੱਤੇ ਜਿਹੜੇ ਉਹ ਲਾ ਦਿੱਤੇ ਜਾਣ ਜਿੰਨੀ ਦੇਰ ਤੱਕ ਉਹ ਸੀਜ਼ ਫਾਇਰ ਨਹੀਂ ਕਰਦੇ ਤੇ ਫਾਈਨਲ ਸੈਟਲਮੈਂਟ ਐਗਰੀਮੈਂਟ ਜਿਹੜਾ ਪੀਸ ਦੇ ਉੱਤੇ ਨਹੀਂ ਬਣ ਜਾਂਦਾ। ਕਹਿੰਦੇ ਵੀ ਦੋਨਾਂ ਹੀ ਅ, ਦੋਨਾਂ ਨੂੰ ਹੀ, ਰਸ਼ੀਆ ਤੇ ਯੂਕਰੇਨ ਨੂੰ ਮੈਂ ਇਹ ਕਹਿੰਦਾ ਵੀ ਟੇਬਲ ਦੇ ਉੱਤੇ ਆਓ before it's too late, thank you. ਇਹਨਾਂ ਨੇ ਅ, ਜਿਹੜਾ ਅੱਜ ਇਹ ਚੀਜ਼, ਇਹ ਬਿਆਨ ਜਿਹੜਾ ਰਾਸ਼ਟਰਪਤੀ Trump ਨੇ ਰਸ਼ੀਆ ਤੇ ਯੂਕਰੇਨ ਦੇ ਯੁੱਧ ਨੂੰ ਲੈ ਕੇ ਦਿੱਤਾ ਆ। ਅ, Trump ਹੁਣਾਂ ਨੂੰ ਕ੍ਰਿਟਿਸਿਜ਼ਮ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਦਾਂ ਕੈਂਪੇਨ ਦੇ ਵਿੱਚ ਉਹਨਾਂ ਨੇ ਇਹ ਦਾਅਵਾ ਕੀਤਾ ਸੀਗਾ ਵੀ ਚੌਵੀ ਘੰਟਿਆਂ ਦੇ ਵਿੱਚ ਲੜਾਈ ਜਿਹੜੀ ਉਹ ਬੰਦ ਕਰਵਾ ਦੇਣਗੇ, ਅ, ਪਰ ਅਜੇ ਤੱਕ ਦੋਨੋਂ ਹੀ ਅ, ਜਿਹੜੇ ਮੁਲਕ ਆ ਇੱਕੋ ਟੇਬਲ ਦੇ ਉੱਤੇ ਬੈਠਣ ਨੂੰ ਰਾਜੀ ਨਹੀਂ ਆ। ਜਿੱਥੇ ਜਦੋਂ ਇੱਕ ਜਾਣੇ ਦੇ ਨਾਲ ਬੈਠਦੇ ਆ ਤੇ ਦੂਜਾ ਮੁਲਕ, ਖਾਸ ਕਰਕੇ ਜਿਹੜਾ ਯੂਕਰੇਨ ਆ, ਉਹ ਇਹਨਾਂ ਦੀ ਆਲੋਚਨਾ ਜਿਹੜਾ ਉਹ ਕਰਦਾ ਵੀ ਤੁਸੀਂ ਸਾਡੇ ਤੋਂ ਬਗੈਰ ਪੀਸ ਦੀ ਗੱਲ ਕਿੱਦਾਂ ਜਿਹੜੀ ਕਰ ਰਹੇ ਆ, ਸਾਨੂੰ ਪੁੱਛੇ ਬਗੈਰ ਇਹ ਕੰਮ ਨਹੀਂ ਜਿਹੜਾ ਉਹ ਹੋਣਾ ਚਾਹੀਦਾ। ਰਸ਼ੀਆ ਨੇ ਅ, ਅ, ਕਹਿੰਦੇ ਵੀ ਕੁਝ ਸਮਾਂ ਪਹਿਲਾਂ ਹੀ ਯੂਕਰੇਨ ਦੇ ਉੱਤੇ ਇੱਕ ਬਹੁਤ ਵੱਡਾ ਮੇਜਰ ਅਟੈਕ ਕੀਤਾ ਆ, ਜਿਸ ਵਿੱਚ ਦੋ ਸੌ ਇਕਾਹਠ ਮਿਜ਼ਾਈਲਸ ਜਿਹੜੀਆਂ ਉਹਨਾਂ ਨੇ ਦਾਗੀਆਂ ਤੇ ਡਰੋਨ ਜਿਹੜੇ ਆ ਉਹਨਾਂ ਦੇ ਉੱਤੇ ਅ, ਛੱਡੇ, ਜਿੰਨ ਜੇ ਖਾਸ ਕਰਕੇ ਐਨਰਜੀ ਤੇ ਗੈਸ ਇਨਫਰਾਸਟ੍ਰਕਚਰ ਵੱਖ-ਵੱਖ ਇਲਾਕਿਆਂ 'ਚ ਯੂਕਰੇਨ ਦੇ ਆ, ਉਹਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਹੈਗਾ ਆ। Trump ਐਡਮਿਨਿਸਟ੍ਰੇਸ਼ਨ ਨੇ ਇਹ ਬਿਆਨ ਦੇਣ ਤੋਂ ਪਹਿਲਾਂ ਮਿਲਟਰੀ ਏਡ ਤੇ ਜਿਹੜੀ ਇੰਟੈਲੀਜੈਂਸ ਤੇ ਸੈਟਲਾਈਟ ਦੀ ਜਿਹੜੀ ਮਦਦ ਆ ਉਹ ਯੂਕਰੇਨ ਤੋਂ ਖਤਮ ਅ, ਕਰ ਦਿੱਤੀ ਆ, ਉਸ ਨੂੰ ਬੰਦ ਜਿਹੜਾ ਉਹ ਕਰ ਦਿੱਤਾ ਆ। ਜ਼ੇਲੈਂਸਕੀ ਅ, ਜਦ ਓਵਲ ਆਫਿਸ ਦੇ ਵਿੱਚ ਆਏ ਸੀ, Trump ਤੇ ਵੈਂਸ ਦੇ ਨਾਲ ਜਦੋਂ ਮੀਟਿੰਗ ਦੇ ਦੌਰਾਨ ਬਹਿਸ ਬਸਈਆ ਜੋ ਹੋਇਆ ਸੀ, ਉਸ ਤੋਂ ਬਾਅਦ ਦੇ ਵਿੱਚ ਅ, ਕਾਫੀ ਕੁਝ ਜਿਹੜਾ ਯੂਕਰੇਨ ਤੇ ਰਸ਼ੀਆ ਅ, ਯੂਕਰੇਨ ਤੇ ਰਸ਼ੀਆ ਦੀ ਵਾਰ ਦੇ ਨੂੰ ਲੈ ਕੇ ਤੇ ਯੂਕਰੇਨ ਤੇ ਅਮਰੀਕਾ ਦੇ ਅ, ਸੰਬੰਧਾਂ ਦੇ ਵਿੱਚ ਚੇਂਜ ਜਿਹੜਾ ਉਹ ਹੋ ਚੁੱਕਾ ਹੈਗਾ ਆ। ਸੋ ਆਉਂਦੇ ਸਮੇਂ ਦੇ ਵਿੱਚ ਹੁਣ ਕੀ ਬਣਦਾ ਇਹ ਦੇਖਣ ਵਾਲੀ ਗੱਲ ਆ। Trump ਹੁਣਾਂ ਨੇ ਇੱਕ ਹੁਣ ਬਿਆਨ ਰਸ਼ੀਆ ਦੇ ਉਲਟ ਜ਼ਰੂਰ ਇਹ ਦਾਗਿਆ ਹੈਗਾ ਆ।
ਜੀ, ਅਗਲੀ ਖਬਰ ਵੱਲ ਚਲੀਏ ਤੇ ਕੱਲ ਰਾਤੀ ਵੀ ਆਪਾਂ ਅਪਡੇਟ ਜਿਹੜਾ ਅ, ਅਮਰੀਕਾ ਸ਼ਾਮ ਦਾ ਪ੍ਰੋਗਰਾਮ ਆ ਅਪਡੇਟ California, ਅ, ਉਹਦੇ ਵਿੱਚ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਵੀ ਸਪੇਸ ਐਕਸ ਦੀ ਇੱਕ ਹੋਰ ਫਲਾਈਟ ਉਹ ਜਿਹੜੀ ਆ ਕ੍ਰੈਸ਼ ਹੋ ਗਈ ਤੇ ਐਂਡਸ ਇਨ ਫਲੇਮਸ ਤੇ।
California.